ਵਿੱਚ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹਾਂ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਦੱਸ ਦਈਏ ਕਿ ਚੌਦਾਂ ਤਰੀਕ ਨੂੰ ਜਿਹੜੀ ਓਮੈਕਸ ਸਾਊਥ ਸਿਟੀ ਵਿਖੇ ਹੋਲੀ ਨੂੰ ਲੈ ਇਵੈਂਟ, ਗ੍ਰੈਂਡ ਇਵੈਂਟ ਜਿਹੜਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਕਿ ਵਰਲਡ ਫੇਮਸ ਜਿਹੜੀ ਸਨਬਰਨ ਦੀ ਜਿਹੜੀ ਸਾਊਂਡ ਲੱਗਣ ਜਾ ਰਹੀ ਹੈ। ਦੋ ਸੌ ਫੀਟ ਦੀ ਸਟੇਜ ਜਿਹੜੀ ਆਪਣੇ ਆਪ 'ਚ ਹੀ ਦੇਖਣ ਵਾਲੀ ਹੋਏਗੀ। ਉੱਥੇ ਹੀ ਗੱਲ ਕਰੀਏ ਤਾਂ ਹੁਣ ਪ੍ਰਬੰਧਕਾਂ ਦੇ ਵੱਲੋਂ ਪੂਰੀ ਤਿਆਰੀ ਜਿਹੜੀ ਖਿੱਚ ਲਿੱਤੀ ਗਈ ਹੈ। ਦੇਖ ਸਕਦੇ ਹੋ ਤਿਆਰੀਆਂ ਜਿਹੜੀਆਂ ਪੂਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ। ਚੌਦਾਂ ਤਰੀਕ ਨੂੰ ਜਿਹੜਾ ਇਹ ਇਵੈਂਟ ਹੋਣ ਜਾ ਰਿਹਾ, ਜਿਸ ਦੇ ਵਿੱਚ ਆਰਗੈਨਿਕ ਕਲਰ ਹੋਣਗੇ ਤੇ ਦੋ ਸੌ ਫੁੱਟ ਦੀ ਨਾਰਥ ਇੰਡੀਆ ਦੀ biggest animal three D stage ਇੱਥੇ ਲੱਗਣ ਜਾ ਰਹੀ ਹੈ, ਜਿਹੜੀ ਆਪਣੇ ਆਪ 'ਚ ਹੀ ਦੇਖਣ ਵਾਲੀ ਹੋਵੇਗੀ। ਉਸ ਦੇ ਨਾਲ ਤੁਹਾਨੂੰ ਦੱਸ ਦਈਏ ਤਾਂ ਆਰਗੈਨਿਕ ਕਲਰ ਅਤੇ ਵਧੀਆ ਖਾਣਾ ਪੀਣਾ ਅਤੇ ਪੂਰੀ ਸਿਕਿਉਰਿਟੀ ਦੇ ਨਾਲ ਜਿਹੜਾ ਇਹ ਪ੍ਰਬੰਧਕਾਂ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੀ ਹੋਲੀ ਦੇ ਵਿੱਚ ਐਂਟਰਟੇਨਮੈਂਟ ਦੀ ਜਿਹੜੀ ਕਮੀ ਨਾ ਹੋਵੇ। ਉੱਥੇ ਹੀ ਗੱਲ ਕਰੀਏ ਤਾਂ ਵੱਖ-ਵੱਖ ਡੀਜੇ ਵਾਲੇ ਵੀ ਉੱਥੇ ਦੇਖਣ ਨੂੰ ਮਿਲਣਗੇ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇਹ ਦੂਜੀ ਵਾਰ ਪ੍ਰੋਗਰਾਮ ਹੋਣ ਜਾ ਰਿਹਾ। ਪਿਛਲੀ ਵਾਰ ਜਿਹੜਾ ਹੋਇਆ ਸੀ ਉਸ ਨੂੰ ਵਧੀਆ ਹੁੰਗਾਰਾ ਮਿਲਣ ਕਰਕੇ ਜਿਹੜਾ ਦੂਜੀ ਵਾਰੀ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ। ਹਾਲਾਂਕਿ ਪਿਛਲੀ ਵਾਰ ਜੇ ਗੱਲ ਕਰੀਏ ਤਾਂ ਪਿਛਲੀ ਵਾਰ ਜਿੰਨਾ ਕੁ ਲੋਕਾਂ ਨੇ ਇੰਜੋਏ ਕੀਤਾ, ਉਸ ਦੇ ਰਿਸਪੌਂਸ ਨੂੰ ਦੇਖ ਕੇ ਹੀ ਪ੍ਰਬੰਧਕਾਂ ਦੇ ਵੱਲੋਂ ਦੁਬਾਰਾ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਫਿਲਹਾਲ ਇਸ ਦੀਆਂ ਟਿਕਟਾਂ ਜਿਹੜੀਆਂ ਨੇ ਵਿਕਣੀਆਂ ਸ਼ੁਰੂ ਹੋ ਗਈਆਂ ਨੇ। ਤੁਸੀਂ ਵੀ ਜੇ ਹੋਲੀ ਮਨਾਉਣੀ ਹੈ ਤਾਂ ਇੱਥੇ ਜ਼ਰੂਰ ਜਾ। ਲੁਧਿਆਣਾ ਦੇ ਵਿੱਚ ਹੋਲੀ ਨੂੰ ਲੈ ਵੱਖ-ਵੱਖ ਜਗ੍ਹਾ ਤੇ ਇਵੈਂਟ ਕਰਵਾਏ ਜਾ ਰਹੇ ਨੇ। ਉੱਥੇ ਹੀ ਗੱਲ ਕਰੀਏ ਤਾਂ ਵੱਡਾ ਇਵੈਂਟ ਬਣਦਾ ਹੋਇਆ ਨਜ਼ਰ ਆ ਰਿਹਾ। ਸਾਊਥ ਸਿਟੀ ਦੇ ਵਿੱਚ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹਾਂ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਦੱਸ ਦਈਏ ਕਿ ਚੌਦਾਂ ਤਰੀਕ ਨੂੰ ਜਿਹੜੀ ਓਮੈਕਸ ਸਾਊਥ ਸਿਟੀ ਵਿਖੇ ਹੋਲੀ ਨੂੰ ਲੈ ਇਵੈਂਟ, ਗ੍ਰੈਂਡ ਇਵੈਂਟ ਜਿਹੜਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਕਿ ਵਰਲਡ ਫੇਮਸ ਜਿਹੜੀ ਸਨਬਰਨ ਦੀ ਜਿਹੜੀ ਸਾਊਂਡ ਲੱਗਣ ਜਾ ਰਹੀ ਹੈ। ਦੋ ਸੌ ਫੀਟ ਦੀ ਸਟੇਜ ਜਿਹੜੀ ਆਪਣੇ ਆਪ 'ਚ ਹੀ ਦੇਖਣ ਵਾਲੀ ਹੋਏਗੀ। ਉੱਥੇ ਹੀ ਗੱਲ ਕਰੀਏ ਤਾਂ ਹੁਣ ਪ੍ਰਬੰਧਕਾਂ ਦੇ ਵੱਲੋਂ ਪੂਰੀ ਤਿਆਰੀ ਜਿਹੜੀ ਖਿੱਚ ਲਿੱਤੀ ਗਈ ਹੈ। ਦੇਖ ਸਕਦੇ ਹੋ ਤਿਆਰੀਆਂ ਜਿਹੜੀਆਂ ਪੂਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ। ਚੌਦਾਂ ਤਰੀਕ ਨੂੰ ਜਿਹੜਾ ਇਹ ਇਵੈਂਟ ਹੋਣ ਜਾ ਰਿਹਾ, ਜਿਸ ਦੇ ਵਿੱਚ ਆਰਗੈਨਿਕ ਕਲਰ ਹੋਣਗੇ ਤੇ ਦੋ ਸੌ ਫੁੱਟ ਦੀ ਨਾਰਥ ਇੰਡੀਆ ਦੀ biggest animal three D stage ਇੱਥੇ ਲੱਗਣ ਜਾ ਰਹੀ ਹੈ, ਜਿਹੜੀ ਆਪਣੇ ਆਪ 'ਚ ਹੀ ਦੇਖਣ ਵਾਲੀ ਹੋਵੇਗੀ। ਉਸ ਦੇ ਨਾਲ ਤੁਹਾਨੂੰ ਦੱਸ ਦਈਏ ਤਾਂ ਆਰਗੈਨਿਕ ਕਲਰ ਅਤੇ ਵਧੀਆ ਖਾਣਾ ਪੀਣਾ ਅਤੇ ਪੂਰੀ ਸਿਕਿਉਰਿਟੀ ਦੇ ਨਾਲ ਜਿਹੜਾ ਇਹ ਪ੍ਰਬੰਧਕਾਂ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੀ ਹੋਲੀ ਦੇ ਵਿੱਚ ਐਂਟਰਟੇਨਮੈਂਟ ਦੀ ਜਿਹੜੀ ਕਮੀ ਨਾ ਹੋਵੇ। ਉੱਥੇ ਹੀ ਗੱਲ ਕਰੀਏ ਤਾਂ ਵੱਖ-ਵੱਖ ਡੀਜੇ ਵਾਲੇ ਵੀ ਉੱਥੇ ਦੇਖਣ ਨੂੰ ਮਿਲਣਗੇ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇਹ ਦੂਜੀ ਵਾਰ ਪ੍ਰੋਗਰਾਮ ਹੋਣ ਜਾ ਰਿਹਾ। ਪਿਛਲੀ ਵਾਰ ਜਿਹੜਾ ਹੋਇਆ ਸੀ ਉਸ ਨੂੰ ਵਧੀਆ ਹੁੰਗਾਰਾ ਮਿਲਣ ਕਰਕੇ ਜਿਹੜਾ ਦੂਜੀ ਵਾਰੀ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ। ਹਾਲਾਂਕਿ ਪਿਛਲੀ ਵਾਰ ਜੇ ਗੱਲ ਕਰੀਏ ਤਾਂ ਪਿਛਲੀ ਵਾਰ ਜਿੰਨਾ ਕੁ ਲੋਕਾਂ ਨੇ ਇੰਜੋਏ ਕੀਤਾ, ਉਸ ਦੇ ਰਿਸਪੌਂਸ ਨੂੰ ਦੇਖ ਕੇ ਹੀ ਪ੍ਰਬੰਧਕਾਂ ਦੇ ਵੱਲੋਂ ਦੁਬਾਰਾ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਫਿਲਹਾਲ ਇਸ ਦੀਆਂ ਟਿਕਟਾਂ ਜਿਹੜੀਆਂ ਨੇ ਵਿਕਣੀਆਂ ਸ਼ੁਰੂ ਹੋ ਗਈਆਂ ਨੇ। ਤੁਸੀਂ ਵੀ ਜੇ ਹੋਲੀ ਮਨਾਉਣੀ ਹੈ ਤਾਂ ਇੱਥੇ ਜ਼ਰੂਰ ਜਾਇਓ।
ਲੁਧਿਆਣਾ ਦੇ ਵਿੱਚ ਹੋਲੀ ਨੂੰ ਲੈ ਵੱਖ-ਵੱਖ ਜਗ੍ਹਾ ਤੇ ਇਵੈਂਟ ਕਰਵਾਏ ਜਾ ਰਹੇ ਨੇ। ਉੱਥੇ ਹੀ ਗੱਲ ਕਰੀਏ ਤਾਂ ਵੱਡਾ ਇਵੈਂਟ ਬਣਦਾ ਹੋਇਆ ਨਜ਼ਰ ਆ ਰਿਹਾ ਸਾਊਥ ਸਿਟੀ ਦੇ ਵਿੱਚ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹਾਂ ਅ, ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਦੱਸ ਦਈਏ ਕਿ ਚੌਦਾਂ ਤਰੀਕ ਨੂੰ ਜਿਹੜੀ ਓਮੈਕਸ ਸਾਊਥ ਸਿਟੀ ਵਿਖੇ ਹੋਲੀ ਨੂੰ ਲੈ ਇਵੈਂਟ, ਗ੍ਰੈਂਡ ਇਵੈਂਟ ਜਿਹੜਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਕਿ ਵਰਲਡ ਫੇਮਸ ਜਿਹੜੀ ਸਨਬਰਨ ਦੀ ਜਿਹੜੀ ਸਾਊਂਡ ਲੱਗਣ ਜਾ ਰਹੀ ਹੈ। ਦੋ ਸੌ ਫੀਟ ਦੀ ਸਟੇਜ ਜਿਹੜੀ ਆਪਣੇ ਆਪ 'ਚ ਹੀ ਦੇਖਣ ਵਾਲੀ ਹੋਏਗੀ। ਉੱਥੇ ਹੀ ਗੱਲ ਕਰੀਏ ਤਾਂ ਹੁਣ ਪ੍ਰਬੰਧਕਾਂ ਦੇ ਵੱਲੋਂ ਪੂਰੀ ਤਿਆਰੀ ਜਿਹੜੀ ਖਿੱਚ ਲਿੱਤੀ ਗਈ ਹੈ। ਦੇਖ ਸਕਦੇ ਹੋ, ਤਿਆਰੀਆਂ ਜਿਹੜੀਆਂ ਪੂਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ। ਚੌਦਾਂ ਤਰੀਕ ਨੂੰ ਜਿਹੜਾ ਇਹ ਇਵੈਂਟ ਹੋਣ ਜਾ ਰਿਹਾ, ਜਿਸ ਦੇ ਵਿੱਚ ਆਰਗੈਨਿਕ ਕਲਰ ਹੋਣਗੇ ਤੇ ਦੋ ਸੌ ਫੁੱਟ ਦੀ ਨਾਰਥ ਇੰਡੀਆ ਦੀ ਬਿਗੇਸਟ ਐਨੀਮਲ ਥ੍ਰੀ ਡੀ ਸਟੇਜ ਇੱਥੇ ਲੱਗਣ ਜਾ ਰਹੀ ਹੈ, ਜਿਹੜੀ ਆਪਣੇ ਆਪ 'ਚ ਹੀ ਦੇਖਣ ਵਾਲੀ ਹੋਵੇਗੀ। ਉਸ ਦੇ ਨਾਲ ਤੁਹਾਨੂੰ ਦੱਸ ਦਈਏ ਤਾਂ ਆਰਗੈਨਿਕ ਕਲਰ ਅਤੇ ਵਧੀਆ ਖਾਣਾ ਪੀਣਾ ਅਤੇ ਪੂਰੀ ਸਿਕਿਉਰਿਟੀ ਦੇ ਨਾਲ ਜਿਹੜਾ ਇਹ ਪ੍ਰਬੰਧਕਾਂ ਦੇ ਵੱਲੋਂ ਇੰਤਜ਼ਾਮ ਕੀਤੇ ਗਏ ਨੇ ਕਿ ਕਿਸੇ ਵੀ ਤਰੀਕੇ ਦੀ ਹੋਲੀ ਦੇ ਵਿੱਚ ਐਂਟਰਟੇਨਮੈਂਟ ਦੀ ਜਿਹੜੀ ਕਮੀ ਨਾ ਹੋਵੇ। ਉੱਥੇ ਹੀ ਗੱਲ ਕਰੀਏ ਤਾਂ ਵੱਖ-ਵੱਖ ਡੀਜੇ ਵਾਲੇ ਵੀ ਉੱਥੇ ਦੇਖਣ ਨੂੰ ਮਿਲਣਗੇ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਇਹ ਦੂਜੀ ਵਾਰ ਪ੍ਰੋਗਰਾਮ ਹੋਣ ਜਾ ਰਿਹਾ। ਪਿਛਲੀ ਵਾਰ ਜਿਹੜਾ ਹੋਇਆ ਸੀ, ਉਸ ਨੂੰ ਵਧੀਆ ਹੁੰਗਾਰਾ ਮਿਲਣ ਕਰਕੇ ਜਿਹੜਾ ਦੂਜੀ ਵਾਰੀ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ। ਹਾਲਾਂਕਿ ਪਿਛਲੀ ਵਾਰ ਜੇ ਗੱਲ ਕਰੀਏ ਤਾਂ ਪਿਛਲੀ ਵਾਰ ਜਿੰਨਾ ਕੁ ਲੋਕਾਂ ਨੇ ਇੰਜੋਏ ਕੀਤਾ, ਉਸ ਦੇ ਰਿਸਪੌਂਸ ਨੂੰ ਦੇਖ ਕੇ ਹੀ ਪ੍ਰਬੰਧਕਾਂ ਦੇ ਵੱਲੋਂ ਦੁਬਾਰਾ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਫਿਲਹਾਲ ਇਸ ਦੀਆਂ ਟਿਕਟਾਂ ਜਿਹੜੀਆਂ ਨੇ ਵਿਕਣੀਆਂ ਸ਼ੁਰੂ ਹੋ ਗਈਆਂ ਨੇ। ਤੁਸੀਂ ਵੀ ਜੇ ਹੋਲੀ ਮਨਾਉਣੀ ਹੈ ਤਾਂ ਇੱਥੇ ਜ਼ਰੂਰ ਜਾਇਓ। ਲੁਧਿਆਣਾ ਦੇ ਵਿੱਚ ਹੋਲੀ ਨੂੰ ਲੈ ਵੱਖ-ਵੱਖ ਜਗ੍ਹਾ ਤੇ ਇਵੈਂਟ ਕਰਵਾਏ ਜਾ ਰਹੇ ਨੇ। ਉੱਥੇ ਹੀ ਗੱਲ ਕਰੀਏ ਤਾਂ ਵੱਡਾ ਇਵੈਂਟ ਬਣਦਾ ਹੋਇਆ ਨਜ਼ਰ ਆ ਰਿਹਾ ਸਾਊਥ ਸਿਟੀ ਦੇ ਵਿੱਚ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹਾਂ ਅ, ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਦੱਸ ਦਈਏ ਕਿ ਚੌਦਾਂ ਤਰੀਕ ਨੂੰ ਜਿਹੜੀ ਓਮੈਕਸ ਸਾਊਥ ਸਿਟੀ ਵਿਖੇ ਹੋਲੀ ਨੂੰ ਲੈ ਇਵੈਂਟ, ਗ੍ਰੈਂਡ ਇਵੈਂਟ ਜਿਹੜਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਕਿ ਵਰਲਡ ਫੇਮਸ ਜਿਹੜੀ ਸਨਬਰਨ ਦੀ ਜਿਹੜੀ ਸਾਊਂਡ ਲੱਗਣ ਜਾ ਰਹੀ ਹੈ। ਦੋ ਸੌ ਫੀਟ ਦੀ ਸਟੇਜ ਜਿਹੜੀ ਆਪਣੇ ਆਪ 'ਚ ਹੀ ਦੇਖਣ ਵਾਲੀ ਹੋਏਗੀ। ਉੱਥੇ ਹੀ ਗੱਲ ਕਰੀਏ ਤਾਂ ਹੁਣ ਪ੍ਰਬੰਧਕਾਂ ਦੇ ਵੱਲੋਂ ਪੂਰੀ ਤਿਆਰੀ ਜਿਹੜੀ ਖਿੱਚ ਲਿੱਤੀ ਗਈ ਹੈ। ਦੇਖ ਸਕਦੇ ਹੋ, ਤਿਆਰੀਆਂ ਜਿਹੜੀਆਂ ਪੂਰੀਆਂ ਮੁਕੰਮਲ ਕਰ ਦਿੱਤੀਆਂ ਗਈਆਂ। ਚੌਦਾਂ ਤਰੀਕ ਨੂੰ ਜਿਹੜਾ ਇਹ ਇਵੈਂਟ ਹੋਣ ਜਾ ਰਿਹਾ, ਜਿਸ ਦੇ ਵਿੱਚ ਆਰਗੈਨਿਕ ਕਲਰ ਹੋਣਗੇ ਤੇ ਦੋ ਸੌ ਫੁੱਟ ਦੀ ਨਾਰਥ ਇੰਡੀਆ ਦੀ ਬਿਗੇਸਟ ਐਨੀਮਲ ਥ੍ਰੀ ਡੀ ਸਟੇਜ ਇੱਥੇ ਲੱਗਣ ਜਾ ਰਹੀ ਹੈ, ਜਿਹੜੀ ਆਪਣੇ ਆਪ 'ਚ ਹੀ ਦੇਖਣ ਵਾਲੀ ਹੋਵੇਗੀ। ਉਸ ਦੇ ਨਾਲ ਤੁਹਾਨੂੰ ਦੱਸ ਦਈਏ ਤਾਂ ਆਰਗੈਨਿਕ ਕਲਰ ਅਤੇ ਵਧੀਆ ਖਾਣਾ ਪੀਣਾ ਅਤੇ ਪੂਰੀ ਸਿਕਿਉਰਿਟੀ ਦੇ ਨਾਲ ਜਿਹੜਾ ਇਹ ਪ੍ਰਬੰਧ।